ਮੁਰਦਾਬਾਦ, ਮੁਰਦਾਬਾਦ। ਸਹੁਰਿਆਂ ਵੱਲੋਂ ਕਤਲ ਕੀਤੀ ਰਾਜਵਿੰਦਰ ਕੌਰ ਦੀ ਮਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸਹੁਰਿਆਂ ਵੱਲੋਂ ਕਤਲ ਕੀਤੀ ਗਈ ਰਾਜਵਿੰਦਰ ਕੌਰ ਦੀ ਮਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਤਾਂ ਨਕੋਦਰ ਥਾਣੇ ਦੀਆਂ ਤਸਵੀਰਾਂ, ਇੱਕ ਥਾਣਾ ਸਦਰ ਤੇ ਦੂਜਾ ਥਾਣਾ ਸਿਟੀ, ਇੱਕੋ ਥਾਣੇ ਦੇ ਅੰਦਰ ਕਹਿ ਸਕਦੇ ਹਾਂ ਕਿ ਦੋ ਬਣੇ ਹੋਏ ਆ ਥਾਣੇ। ਤਾਂ ਦੋਨਾਂ ਦੇ ਅੱਗੇ ਜੇਕਰ ਕੁੱਲ ਮਿਲਾ ਕੇ ਮੈਂ ਦੱਸਾਂ ਤਾਂ ਥਾਣੇ ਦੀ ਬਿਲਡਿੰਗ ਦੇ ਅੰਦਰ ਦੋ ਧਰਨੇ ਅੱਜ ਲੱਗੇ ਹੋਏ ਆ। ਲੱਗੇ ਕਿਉਂ ਹੋਏ ਆ? ਜਦੋਂ ਮਹਿਤਪੁਰ ਚ ਤੁਰੇ ਸੀ ਤਾਂ ਉੱਥੇ ਤਕਰੀਬਨ ਛੇ ਕਿਲੋਮੀਟਰ ਚ ਤਿੰਨ ਚਾਰ ਨਾਕੇ ਲੱਗੇ ਹੋਏ ਸੀ। ਫਿਰ ਅੱਗੇ ਜਦੋਂ ਆ ਗਏ ਤਾਂ ਫਿਰ ਧਰਨੇ ਲੱਗੇ ਹੋਏ ਸੀ। ਤਾਂ ਧਰਨਿਆਂ ਦਾ ਦੌਰ ਲਗਾਤਾਰ ਜਾਰੀ ਹੈ। ਤਾਂ ਲੋਕ ਸਵਾਲ ਕਰਦੇ ਆ, ਲੋਕ ਪੁੱਛਦੇ ਆ ਕਿ ਇਹੀ ਬਦਲਾਵ ਹੈ, ਕਿ ਇਹੀ ਗਰੰਟੀਆਂ, ਇਹੋ ਜਿਹੇ ਲੋਕ ਗੱਲਾਂ ਕਰਦੇ ਆ। ਪਰ ਆਮ ਲੋਕਾਂ ਦੀ ਉਹ ਕ- ਇਸ ਪ੍ਰਤੀ ਕੀ ਰਾਏ ਹੈ, ਇਹ ਤੁਸੀਂ ਦੇਖ ਸਕਦੇ ਹੋ। ਹੱਥਾਂ 'ਚ ਪਰਚੇ ਫੜੇ ਆ, ਪਰਚੇ ਵਿੱਚ ਦਰਜ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਇਸਤਰੀ ਜਾਗਰਤੀ ਮੰਚ ਦੇ ਵੱਲੋਂ ਸਹੁਰਿਆਂ ਵੱਲੋਂ ਕਤਲ ਕੀਤੀ ਗਈ ਰਾਜਵਿੰਦਰ ਕੌਰ। ਅੱਗੇ ਇਸ ਤੋਂ ਇਹ ਹੱਥ 'ਚ ਪੋਸਟਰ ਫੜਿਆ, ਪੀੜਤਾਂ ਨੂੰ ਇਨਸਾਫ ਦੇਣ ਤੋਂ ਭੱਜੀ ਨਕੋਦਰ ਪੁਲਿਸ ਮੁਰਦਾਬਾਦ। ਤਾਂ ਇੱਕ ਪਹਿਲੀ ਗੱਲ ਤੱਕ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ ਹੈ, ਜਦੋਂ ਕਿ ਕਿੱਥੇ ਕਿਹਾ ਜਾਂਦਾ ਕਿ ਬੇਟੀ ਪੜ੍ਹਾਓ, ਬੇਟੀ ਲਿਖਾਓ, ਕਿ ਧੀਆਂ ਭੈਣਾਂ ਦੀ ਅਸੀਂ ਇੱਜ਼ਤ ਕਿੰਨੀ ਕੁ ਕਰਦੇ ਹਾਂ, ਕਿਉਂਕਿ ਸਾਡੇ ਵਿੱਚ ਹੀ ਬਹੁਤ ਸਾਰੇ ਲ- ਅਜਿਹੇ ਲੋਕ ਹੈ। ਇਹ ਜੋ ਪੋਸਟਰ ਹੈ, ਇਹ ਪੜ੍ਹ ਕੇ ਮਨ ਨੂੰ ਠੇਸ ਜ਼ਰੂਰ ਪਹੁੰਚੀ ਹੈ ਕਿ ਇਨਸਾਫ ਦੇ ਲਈ ਧਰਨਾ ਲੱਗਿਆ ਹੈ। ਔਰ ਦੂਜੀ ਗੱਲ ਕਿ ਥਾਣੇ ਦੇ ਅੱਗੇ ਦੋ ਧਰਨੇ ਲੱਗੇ ਹੋਏ ਆ। ਤਾਂ ਗੱਲਬਾਤ ਕਰਦੇ ਹਾਂ। ਹਾਂਜੀ। ਤਾਂ ਇਹ ਤੁਸੀਂ ਇਹ ਦੇਖ ਸਕਦੇ ਹੋ, ਗੱਲਬਾਤ ਆਪਾਂ ਸਰ ਨਾਲ ਬੈਠੇ ਨਾਲ ਅ, ਜੋ ਬੈਠੇ ਆ ਇੱਥੇ ਇਸਤਰੀ ਜਾਗਰਤੀ ਮੰਚ ਦੇ ਵਿੱਚ ਬੈਠੇ ਹਾਂ, ਆਪਾਂ ਉਹਨਾਂ ਨਾਲ ਭੈਣਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਤਾਂ ਆਪਣੇ ਆਪ 'ਚ ਇੱਕ ਵੱਡੀ ਖਬਰ, ਵੱਡੀ ਅਪਡੇਟ ਔਰ ਇੱਕ ਮਨ ਨੂੰ ਦੁਖੀ ਕਰਨ ਵਾਲੀ ਤਸਵੀਰ ਹੈ ਜੋ N N R news ਤੇ ਤੁਸੀਂ ਸਿੱਧੀਆਂ ਲਾਈਵ ਤਸਵੀਰਾਂ ਇਹ ਦੇਖ ਰਹੇ ਹੋ। ਗਰਮੀ ਬਹੁਤ ਜ਼ਿਆਦਾ ਹੈ, ਮੇਰੇ ਮੱਥੇ ਉੱਪਰ ਤੁਸੀਂ ਪਸੀਨਾ ਦੇਖ ਸਕਦੇ ਹੋ। ਜੇਕਰ ਮੈਨੂੰ ਗਰਮੀ ਲੱਗ ਰਹੀ ਤਾਂ ਗੱਲ ਸਾਫ਼ ਜੀ ਹੈ ਕਿ ਇਹਨਾਂ ਭੈਣਾਂ ਨੂੰ, ਇਹਨਾਂ ਵੀਰਾਂ ਨੂੰ ਵੀ ਤਾਂ ਲੱਗਦੀ ਹੋਊਗੀ। ਕਿਸੇ ਦਾ ਦਿਲ ਨਹੀਂ ਕਰਦਾ ਉਹ ਵੀ ਥਾਣੇ ਦੇ ਅੱਗੇ ਬੈਠ ਕੇ ਇਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਕਹਿਣ ਨੂੰ। ਤਾਂ ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਦੇਖੋ ਜੀ, ਪੁਲਿਸ ਮੁਲਾਜ਼ਮ ਵੀ ਆਪਣੇ ਵਿੱਚੋਂ ਹੀ ਹੈ, ਉਹ ਵੀ ਇਨਸਾਫ ਹੈ।
ਹਾਂਜੀ
ਜਿਨ੍ਹਾਂ ਨੇ ਤੁਸੀਂ ਹੱਥ 'ਚ ਫੜਿਆ ਕਿ ਸਹੁਰਿਆਂ ਵੱਲੋਂ ਕਤਲ ਕੀਤੀ ਗਈ ਰਾਜਵਿੰਦਰ ਕੌਰ ਨੂੰ ਇਨਸਾਫ ਦਿਓ, ਤੇ ਸ਼ਰਮ ਨਾਲ ਉਹ ਸਿਰ ਝੁਕ ਜਾਂਦਾ ਕਿਉਂਕਿ ਸਾਡੇ ਵਿੱਚ ਹੀ ਉਹ ਲੋਕ ਨੇ।
ਹਾਂਜੀ।
ਪਰ ਅਜਿਹਾ ਕਿਉਂ ਹੁੰਦਾ ਹੈ ਕਿ ਸਾਡੀਆਂ ਬੇਟੀਆਂ ਅੱਜ ਵੀ ਅ, ਉਹਨਾਂ ਦਾ ਕਤਲ ਕੀਤਾ ਜਾਂਦਾ, ਇਨਸਾਫ ਨਹੀਂ ਮਿਲਦਾ ਤੇ ਫਿਰ ਧਰਨੇ ਵੀ ਲੱਗਦੇ ਆ?
ਸਿਸਟਮ ਦੇ ਵਿੱਚ ਜਿਹੜੀਆਂ ਸਮਾਜਿਕ ਕਦਰਾਂ ਕੀਮਤਾਂ ਉਹਨਾਂ ਦੀ ਕਮੀ ਦਾ ਕਰਕੇ, ਦੂਸਰਾ ਜਿਹੜਾ ਸਾਡੇ ਸਿਸਟਮ ਦਾ ਜਿਹੜਾ ਪ੍ਰਬੰਧ ਆ, ਸਰਕਾਰਾਂ ਭਾਵੇਂ ਬਦਲ ਜਾਣ, ਭਾਵੇਂ ਲੋਕ ਕਹੀ ਜਾਣ ਵੀ ਬਦਲਾਅ ਆ ਗਿਆ, ਪਰ ਮੈਨੂੰ ਲੱਗਦਾ ਬਦਲਾਅ ਕੋਈ ਨਹੀਂ ਆਇਆ, ਬਦਲਾਅ ਬੌਂਦਲ ਗਿਆ।
ਥਾਣਿਆਂ ਦੀ ਸਥਿਤੀ ਜੋ ਪਹਿਲਾਂ ਸੀ ਉਹ ਵੀ ਉਹ ਹੁਣ ਵੀ ਅੱਜ ਵੀ ਉਦਾਂ ਦੀ ਆ। ਮਤਲਬ ਮੈਨੂੰ ਬੜੇ ਸ਼ਰਮ ਨਾਲ ਮਤਲਬ ਇਹ ਕਹਿਣਾ ਪੈ ਰਿਹਾ ਬਈ ਉੱਗੀ ਪੁਲਿਸ ਦਾ ਮੁਲਾਜ਼ਮ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਲਿਆਇਆ, ਜਿਹਦੇ 'ਚ ਦੋਸ਼ੀ ਦੀ ਦੋਸ਼ੀ ਖੁਦ ਆਪ, ਉਹਦੀ ਮਾਂ ਤੇ ਉਹਦਾ ਦੇਰ ਸੀ। ਪਰ ਅੱਜ ਤੱਕ ਵੀ ਸਾਨੂੰ ਪੁਲਿਸ ਨੇ ਦੱਸਿਆ ਨਹੀਂ। ਅਸੀਂ ਕੱਲ ਵੀ ਇੱਥੇ ਆਏ ਸੀ, ਐਸਐਚਓ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਸਾਨੂੰ ਅੱਜ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਕਹਿੰਦੇ ਸੀ ਆਜੋ ਅਸੀਂ ਗੱਲ ਤੁਹਾਨੂੰ ਦੱਸ ਦਿੰਨੇ ਆ। ਤੇ ਅੱਜ ਜਦੋਂ ਅਸੀਂ ਗਿਆਰਾਂ ਵਜੇ ਆਏ, ਸਾਡੇ ਤੋਂ ਪਹਿਲਾਂ ਹੀ ਬਾਹਰ ਧਰਨਾ ਲੱਗਾ ਆਇਆ ਸੀ। ਅਸੀਂ ਕਿਹਾ ਖਨੀ ਸਾਡੇ ਹੱਕ 'ਚ ਕਿਸੇ ਨੇ ਧਰਨਾ ਲਾ ਦਿੱਤਾ।
ਧਰਨੇ ਵੀ ਦੋ ਲੱਗੇ ਹੋਏ, ਸਮਝ ਨਹੀਂ ਆਉਂਦੀ ਜੀ, ਦੇਖੋ ਕਿਹੜਾ ਕਿਹਨਾਂ ਦੇ ਹੱਕ 'ਚ ਹੈ।
ਹਨਾ? ਹਾਂਜੀ, ਤੇ ਸਾਨੂੰ ਨਹੀਂ ਸੀ ਪਤਾ ਵੀ ਉਹ ਧਰਨਾ ਉਹਨਾਂ ਨੇ ਪਤਾ ਨਹੀਂ ਕਾਹਦੇ ਲਈ ਲਾਇਆ ਸੀਗਾ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਉਹਦੇ ਬਾਰੇ। ਅਸੀਂ ਆ ਗਏ ਅੰਦਰ, ਅਸੀਂ ਇੱਥੇ ਆਣ ਕੇ ਪੁੱਛਿਆ, ਆ ਬੀਬੀ ਕਾਊਂਟਰ ਤੇ ਖੜੀ ਸੀ, ਉਹ ਬੀਬੀ ਕਹਿੰਦੀ ਵੀ ਮੇਰੀ ਤਾਂ ਬਦਲੀ ਹੋ ਗਈ ਆ, ਅੱਜ ਇੱਥੇ ਕੋਈ ਪੁਲਿਸ ਮੁਲਾਜ਼ਮ ਨਹੀਂ ਹੈਗਾ। ਮੈਨੂੰ ਬੜੀ ਹੈਰਾਨੀ ਹੋਈ ਵੀ ਆ ਲਾਗੇ ਸਾਡੇ ਡੇਰਾ ਆ, ਉੱਥੇ ਜਦੋਂ ਮੇਲਾ ਲੱਗਦਾ ਆ ਤਾਂ ਇੱਥੇ ਪੁਲਿਸ ਏਦਾਂ ਕਿਤੇ ਗਾਰਦ ਹੁੰਦੀ ਆ, ਪਤਾ ਨਹੀਂ ਲੱਗਦਾ ਹੁੰਦਾ। ਪਰ ਜਿਹੜੇ ਆ ਸਾਡੇ ਪਿੰਡਾਂ ਦੇ ਧੀਆਂ ਪੁੱਤ ਜਦੋਂ ਮਰ ਜਾਂਦੇ ਆ ਤੇ ਉਹਨਾਂ ਦੇ ਦੋਸ਼ੀ ਜਦੋਂ ਫੜ ਕੇ ਲਿਆਉਂਦੇ ਆ ਤਾਂ ਪੁਲਿਸ ਪਤਾ ਨਹੀਂ ਕਿੱਥੇ ਚੱਲ ਜਾਂਦੀ ਸਾਨੂੰ ਇਨਸਾਫ ਦੇਣ ਲਈ।
ਕੀ ਲੱਗਦਾ ਜੀ ਇਹ ਧਰਨਾ ਕਿੰਨੇ ਟਾਈਮ ਚੱਲੂਗਾ ਔਰ ਕੀ ਉਹ ਵੀ ਕੀ ਲੱਗਦਾ ਕਿ ਇਨਸਾਫ ਅਜੇ ਤੱਕ ਮਿਲਿਆ ਕਿਉਂ ਨਹੀਂ? ਕਿਉਂਕਿ ਇੱਕ ਬੇਟੀ ਦਾ ਜੋ ਪੁਲਿਸ ਮੁਲਾਜ਼ਮ ਅਕਸਰ ਇਹਨਾਂ ਦੀ ਵੀ ਬੇਟੀਆਂ ਹੋਣਗੀਆਂ ਜੀ, ਕਿ ਐਸਐਚਓ ਸਾਹਿਬ ਅੱਜ ਆਏ ਨਹੀਂ, ਸਾਰੇ ਆਪਣੇ ਵਿੱਚੋਂ, ਪਰ ਕਿਤੇ ਨਾ ਕਿਤੇ ਕੋਈ ਦੋਸ਼ੀ ਜ਼ਰੂਰ ਹੁੰਦਾ ਹੈ ਕਿ ਜਿਹੜਾ ਇਨਸਾਫ ਨਹੀਂ ਮਿਲਦਾ।
ਮੈਂ ਇਦਾਂ ਸਮਝਦੀ ਆ ਵੀ ਜੇ ਸਾਨੂੰ ਐਸਐਚਓ ਸਾਹਿਬ ਨੇ ਕੱਲ ਗਿਆਰਾਂ ਵਜੇ ਦਾ ਟਾਈਮ ਦੇ ਦਿੱਤਾ ਸੀ, ਮੰਨ ਲਓ ਇਹਨਾਂ ਦੀ ਕੋਈ ਮੀਟਿੰਗ ਆ ਗਈ ਜੋ ਸਾਨੂੰ ਇੱਥੇ ਆਣ ਕੇ ਪਤਾ ਲੱਗਾ, ਚਲੋ ਮੀਟਿੰਗ ਆ ਗਈ ਤਾਂ ਇੱਕ ਫੋਨ ਕਰਨ ਨਾਲ ਆ ਜਿਹੜੇ ਚਾਲੀ ਪੰਜਾਹ ਬੰਦੇ ਆ, ਤੇ ਤੁਹਾਨੂੰ ਪਤਾ ਕਿ ਝੋਨੇ ਦਾ ਸੀਜ਼ਨ ਆ, ਆ ਜ਼ਿਮੀਂਦਾਰ ਪਰਿਵਾਰ ਵੀ ਬੈਠੇ ਸਾਡੇ ਨਾਲ ਹਨਾ, ਤੇ ਆ ਬੀਬੀਆਂ ਬੈਠੀਆਂ ਝੋਨਾ ਲਾਉਣ ਵਾਲੀਆਂ ਵੀ ਵਿੱਚ ਹੀ, ਤੇ ਜੇ ਕਿਤੇ ਉਹ ਮਤਲਬ ਸਾਨੂੰ ਫੋਨ ਕਰ ਦਿੰਦੇ ਤੇ ਆ ਇੰਨੀ ਜਿਹੜੀ ਫੋਰਸ ਸਾਡੀ ਵਿਚਾਰੀ ਇਹ ਆਪਣਾ ਕੰਮ ਨਾ ਛੱਡਦੀ।
ਤਾਂ ਦੇਖੋ ਜੀ, ਹੁਣ ਐਸਐਚਓ ਅੰਦਰ ਮੌਜੂਦ ਨਹੀਂ ਹੈ, ਗਏ ਕਿਤੇ?
ਉਹ ਕਹਿੰਦੇ ਉਹ ਮੀਟਿੰਗ ਤੇ ਨਹੀਂ, ਉਹ ਅੱਜ ਛੁੱਟੀ ਤੇ ਆ।
ਹਾਂ, ਛੁੱਟੀ ਤੇ
ਦੂਸਰੇ ਮੁਲਾਜ਼ਮ ਆਏ ਸੀ, ਉਹ ਕਹਿੰਦੇ ਅਸੀਂ ਪ੍ਰਧਾਨ ਜੀ ਆਓ ਤੁਹਾਡੀ ਗੱਲ ਸੁਣ ਲੈਂਦੇ।
ਕਿਸੇ ਹੋਰ ਦੀ ਹੋਰ ਦੀ ਡਿਊਟੀ ਲੱਗੀ ਹੋਵੇ ਜੇਕਰ।
ਹਾਲੇ ਸਾਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ, ਸਾਨੂੰ ਇੰਨਾ ਕਹਿੰਦੇ ਵੀ ਆਜੋ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ।
ਜਿਸ ਬੇਟੀ ਦੀ ਜੀ ਡੈਥ ਹੋਈ ਅੱਜ ਕਿੰਨੇ ਦਿਨ ਹੋ ਗਏ?
ਇਹਦੀ ਬੇਟੀ ਦੀ ਡੈਥ ਜਿਹੜੀ ਆ ਬਾਈ ਤਰੀਕ ਦੀ ਇਹਦੀ ਡੈਥ ਹੋਈ ਆ। ਨੌਂ ਸਾਲ ਤੋਂ ਇਹਦਾ ਕੇਸ ਜਿਹੜਾ ਥਾਣਿਆਂ ਕਚਹਿਰੀਆਂ 'ਚ ਮਹਿਲਾ ਮੰਡਲ ਚੱਲਦਾ ਸੀ। ਇਸ ਮੁੰਡੇ ਦੇ ਜਿਹੜੇ ਕਿਸੇ ਔਰਤ ਨਾਲ ਨਜਾਇਜ਼ ਸੰਬੰਧ ਸੀ, ਜੇ ਉਹ ਕੁੜੀ ਇਹਨੂੰ ਕਹਿੰਦੀ ਸੀ ਤਾਂ ਉਹ ਮੰਨਦੇ ਨਹੀਂ ਸੀਗੇ। ਠੀਕ ਆ, ਅਸੀਂ ਇਹ ਸਮਝਦੇ ਆ ਵੀ ਕੁੜੀ ਨੂੰ ਇਕੱਲੇ ਉਹਦੇ ਪਤੀ ਨੇ ਨਹੀਂ ਮਾਰਿਆ, ਉਹ ਪਰਿਵਾਰ ਦੇ ਸਾਰੇ ਮਾਹੌਲ ਨੇ ਉਸ ਬੰਦੇ ਨੂੰ ਇਹ ਕ੍ਰਾਈਮ ਕਰਨ ਲਈ ਜਿਹੜਾ ਆ ਉਹ ਕੀਤਾ। ਤੇ ਸਾਡੀ ਇਹ ਵੀ ਇੱਕ ਨਾਲ ਹੈਗੀ ਬੇਨਤੀ ਬਈ ਉਸ ਕੁੜੀ ਦਾ ਨਾਂ ਵੀ ਦਰਜ ਕੀਤਾ ਜਾਵੇ ਜਿਹੜੀ ਕੁੜੀ ਅਸਲ 'ਚ ਉਸ ਘਰ ਦੇ ਵਿੱਚ ਫਸਾਦ ਦੀ ਜੜ ਸੀ।
ਦੇਖੋ ਜੀ, ਤੁਸੀਂ ਇਸ ਧਰਨੇ ਤੇ ਬੈਠੇ ਹੋ, ਕੀ ਪ੍ਰੋਗਰਾਮ ਹੈ, ਕਿੰਨਾ ਕੁ ਟਾਈਮ ਇੱਥੇ ਬੈਠਿਆ ਜਾਊਗਾ, ਕਿ ਕਿੰਨਾ ਟਾਈਮ ਇਨਸਾਫ ਨਹੀਂ ਮਿਲਦਾ, ਕਿ ਧਰਨਾ ਲਗਾਤਾਰ ਹੀ ਜਾਰੀ ਰਹੂਗਾ? ਹੁੰਦੀ ਉਨੀ ਤਾਂ ਮੈਨੂੰ ਲੱਗਦਾ ਕਿ ਕਦੋਂ ਕਰੋਨਾ ਕਾਲ ਸੀ ਉਦੋਂ ਕਰਿਆਨੇ ਵਾਲੀ ਦੁਕਾਨਾਂ ਦੇ ਅੱਗੇ ਨਹੀਂ ਸੀ ਲੱਗੀ ਹੁੰਦੀ। ਤੇ ਹਾਲਾਤ ਖਰਾਬ ਨੇ, ਕਿਤੇ ਨਾ ਕਿਤੇ ਪ੍ਰਸ਼ਾਸਨ ਉਹ ਵੀ ਸਾਡੇ ਵਿੱਚੋਂ ਹੀ ਹੈ, ਕਿਤੇ ਨਾ ਕਿਤੇ ਕਮੀ ਜ਼ਰੂਰ ਰਹਿ ਜਾਂਦੀ ਹੈ, ਕਮੀ ਉਹ ਰਹਿ ਜਾਂਦੀ ਹੈ ਔਰ ਉਸ ਕਮੀ ਦਾ ਜੋ ਸ਼ਿਕਾਰ ਆਮ ਲੋਕ, ਧੀਆਂ ਭੈਣਾਂ ਉਹ ਬਲੀ ਚੜ ਜਾਂਦੀਆਂ। ਪਰ ਇਨਸਾਫ ਲੈਣ ਦੇ ਲਈ ਧਰਨੇ ਲੱਗਦੇ ਆ, ਉਹ ਥਾਣਿਆਂ ਦੇ ਅੱਗੇ, ਕਚਹਿਰੀਆਂ ਦੇ ਅੱਗੇ, ਕਿਤੇ ਵੀ ਚੱਲ ਜਾਓ ਕਚਹਿਰੀਆਂ ਦੇ ਸਾਰੇ ਕਿਤੇ ਭੀੜ ਲੱਗੀ ਹੁੰਦੀ ਹੈ। ਪਰ ਜੋ ਨਕੋਦਰ ਪੁਲਿਸ ਪ੍ਰਸ਼ਾਸਨ ਹੈ, ਇਹਨਾਂ ਨੂੰ ਕੀ ਆਸ਼ਵਾਸਨ ਦਿਵਾਉਂਦੇ ਹੈ ਕਿ ਕੋਈ ਪੁਲਿਸ ਅਧਿਕਾਰੀ ਇੱਥੇ ਆ ਕੇ ਇਹਨਾਂ ਨੂੰ ਪੁੱਛ ਦੱਸ ਹੁੰਦੀ ਹੈ, ਕੀ ਪ੍ਰੋਗਰਾਮ ਹੋਵੇਗਾ, ਉਹ ਵੀ ਅਪਡੇਟ ਮੈਂ ਲੈ ਕੇ ਹਾਜ਼ਰ ਹੋਵਾਂਗਾ। ਫਿਲਹਾਲ ਜੋ ਤਾਜ਼ਾ ਦੀ ਰਿਪੋਰਟ ਹੈ ਉਹ ਤੁਸੀਂ ਸਾਰੇ ਦੇਖ ਚੁੱਕੇ ਹੋ। ਦੇਖਦੇ ਰਹੋ N R news.